Welcome to Khanna News Live. ਅੱਜ ਇੱਥੋਂ ਦੇ ਸਮਰਾਲਾ ਰੋਡ ਸਥਿਤ A S college ਵਿਖੇ ਵਿਦਿਆਰਥੀਆਂ ਦੇ ਦੋ ਧੜਿਆਂ ਵਿਚਕਾਰ ਗੋਲੀਆਂ ਚੱਲੀਆਂ, ਜਿਸ ਨਾਲ ਇਲਾਕੇ ਵਿੱਚ ਡਰ ਦਾ ਮਾਹੌਲ ਬਣ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਕਾਲਜ ਵਿਖੇ ਦੁਪਹਿਰ ਕਰੀਬ ਦੋ ਵਜੇ ਅਚਾਨਕ ਸਵਿਫਟ ਕਾਰ ਵਿੱਚ ਆਏ ਚਾਰ ਨੌਜਵਾਨਾਂ ਨੇ ਵਿਦਿਆਰਥੀਆਂ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ ਵਿਦਿਆਰਥੀਆਂ ਨੇ ਭੱਜ ਕੇ ਆਪਣੀਆਂ ਜਾਨਾਂ ਬਚਾਈਆਂ। ਇਸ ਦੌਰਾਨ ਜਦੋਂ ਵਿਦਿਆਰਥੀ ਭੱਜ ਕੇ ਪ੍ਰਿੰਸੀਪਲ ਦੇ ਦਫ਼ਤਰ ਵਿੱਚ ਜਾ ਰਹੇ ਸਨ ਤਾਂ ਕਾਲਜ ਦੇ ਮੁਲਾਜ਼ਮ ਹੁਸਨ ਲਾਲ ਵਾਸੀ ਖੰਨਾ ਦੇ ਲੱਤ ਵਿੱਚ ਗੋਲੀ ਲੱਗਣ ਕਾਰਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਗੰਭੀਰ ਦੇਖਦਿਆਂ ਚੰਡੀਗੜ੍ਹ ਦੇ ਬੱਤੀ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਮੌਕੇ ਤੇ ਪੁਲਿਸ ਟੀਮ ਸਮੇਤ ਪੁੱਜੇ ਐਸਐਸਪੀ ਅਮਨੀਤ ਕੌਂਡਲ ਨੇ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ। ਪ੍ਰਿੰਸੀਪਲ ਕੇ ਕੇ ਸ਼ਰਮਾ ਨੇ ਦੱਸਿਆ ਕਿ ਉਹ ਆਪਣੇ ਦਫ਼ਤਰ ਵਿੱਚ ਬੈਠੇ ਸਨ ਤਾਂ ਅਚਾਨਕ ਕਾਲਜ ਦੇ ਗੇਟ ਤੇ ਗੋਲੀਆਂ ਚੱਲਣ ਦੀ ਆਵਾਜ਼ ਸੁਣਾਈ ਦਿੱਤੀ। ਜਦੋਂ ਸਟਾਫ ਨਾਲ ਬਾਹਰ ਜਾ ਕੇ ਦੇਖਿਆ ਤਾਂ ਗੋਲੀਆਂ ਚਲਾਉਣ ਵਾਲੇ ਨੌਜਵਾਨ ਦੂਜੇ ਗੇਟ ਤੋਂ ਫਰਾਰ ਹੋ ਗਏ। ਇਸ ਸੰਬੰਧੀ ਕਾਲਜ ਦੇ ਸੁਰੱਖਿਆ ਮੁਲਾਜ਼ਮ ਸਤਨਾਮ ਸਿੰਘ ਨੇ ਦੱਸਿਆ ਕਿ ਕਾਲਜ ਦੇ ਬਾਹਰ ਕੁਝ ਬੱਚਿਆਂ ਦੀ ਲੜਾਈ ਹੋ ਰਹੀ ਸੀ। ਜਦੋਂ ਫਾਇਰਿੰਗ ਦੀ ਆਵਾਜ਼ ਆਈ ਤਾਂ ਉਹਨਾਂ ਬਾਹਰ ਜਾ ਕੇ ਦੇਖਿਆ, ਇੰਨੇ ਨੂੰ ਇੱਕ ਬੱਚਾ ਭੱਜ ਕੇ ਕਾਲਜ ਦੇ ਅੰਦਰ ਆ ਗਿਆ ਅਤੇ ਪਿੱਛੋਂ ਕਿਸ ਨੇ ਗੋਲੀ ਚਲਾ ਦਿੱਤੀ, ਜੋ ਕਿ ਕਾਲਜ ਦੇ ਮੁਲਾਜ਼ਮ ਹੁਸਨ ਲਾਲ ਦੇ ਲੱਤ ਵਿੱਚ ਜਾ ਲੱਗੀ। ਦੂਜੇ ਪਾਸੇ ਐਸਐਸਪੀ ਅਮਨੀਤ ਕੌਂਡਲ ਨੇ ਦੱਸਿਆ ਕਿ ਚਾਰ ਨੌਜਵਾਨ ਇੱਕ ਕਾਰ ਵਿੱਚ ਸਵਾਰ ਹੋ ਕੇ ਆਏ ਸਨ, ਜਿਨ੍ਹਾਂ ਦੀ ਸੀਸੀਟੀਵੀ ਫੁਟੇਜ ਬਰਾਮਦ ਕਰਕੇ ਭਾਲ ਸ਼ੁਰੂ ਕਰ ਦਿੱਤੀ ਗਈ ਹੈ।
ਕਰਨ ਦੀ ਲੋੜ ਹੈ ਸਰ।
ਸਰ, ਤੁਸੀਂ ਪ੍ਰਿੰਸੀਪਲ ਹੋ ਜੀ?
ਨਹੀਂ ਨਹੀਂ, ਉਹ ਕਰਨ ਦੀ ਲੋੜ ਹੈ ਹਾਲੇ, ਕਿਉਂਕਿ ਅੰਡਰ ਇਨਵੈਸਟੀਗੇਸ਼ਨ ਹੈ ਨਾ। ਤੁਸੀਂ ਮੈਂ ਇਹ ਕਹਿ ਰਿਹਾ ਹੈ।
ਦੱਸ ਦਿਓ ਜੋ ਦੱਸਣਾ ਤੁਸੀਂ।
ਨਹੀਂ ਨਹੀਂ ਕੋਈ
ਕੀ ਆ ਫਾਇਰਿੰਗ ਹੋਈ ਹੈ, ਕੀ ਪੂਰਾ ਮਾਮਲਾ?
ਇਹ ਸਰ ਅੱਜ ਕੱਲ੍ਹ ਐਡਮਿਸ਼ਨ ਡੇਜ਼ ਚੱਲ ਰਹੇ ਨੇ ਤੇ ਕਈ ਬੱਚੇ ਆਉਂਦੇ ਆ, ਪੇਰੈਂਟਸ ਵੀ ਆਉਂਦੇ ਆ, ਉਸੇ ਐਂਗਲ ਨਾਲ ਇਕੱਠ ਵੀ ਹੁੰਦਾ, ਕਲਾਸਾਂ ਵੀ ਸਾਈਮਲਟੇਨੀਅਸਲੀ ਲੱਗ ਰਹੀਆਂ। ਇਨ ਦਾ ਮੀਨ ਟਾਈਮ ਜਦੋਂ ਮੈਂ ਬੈਠਾ ਸੀ ਆਫਿਸ, ਮੈਨੂੰ ਇਹ ਪਤਾ ਲੱਗਿਆ ਕਿ ਆਪਣੇ ਕਾਲਜ ਦੇ ਦੂਸਰੇ ਕਾਰਨਰ ਤੇ ਅ, ਗੋਲੀ ਚੱਲੀ ਹੈ ਤੇ ਕੁਝ ਬੱਚੇ। ਤਾਂ ਫਿਰ ਮੈਂ ਵੀ ਇੱਕਦਮ ਟੀਚਰ ਨੂੰ, ਡਿਸਪਲਿਨ ਕਮੇਟੀ ਦੇ ਸਾਰੇ ਸਾਰੇ ਟੀਚਰ, ਮੈਂ ਖੁਦ ਬਾਹਰ ਆਇਆ ਤਾਂ ਉਹ ਉੱਧਰੋਂ ਭੱਜਦੇ ਭੱਜਦੇ ਦੂਜੇ ਗੇਟ ਤੋਂ ਪਹਿਲੇ ਗੇਟ ਤੇ ਆ ਗਏ ਤੇ ਆ ਕੇ ਆਪਾਂ ਜਿੱਦਾਂ ਹੀ ਉਹਨਾਂ ਨੂੰ ਦੇਖਿਆ ਆਇਡੈਂਟੀਫਾਈਡ, ਉਹ ਵੀ ਗਾਲਾਂ ਕੱਢਣ ਲੱਗ ਪਏ, ਕਿਉਂਕਿ ਕੱਟੇ ਦੇਸੀ ਟਾਈਪ ਰਿਵਾਲਵਰ ਉਹਨਾਂ ਕੋਲ ਸੀਗੇ। ਸਵਿਫਟ ਕਾਰ ਸੀਗੀ ਸੀਮੈਂਟ ਜੇ ਗ੍ਰੀਨਿਸ਼ ਕਲਰ ਦੇ ਵਿੱਚ, ਜਿਹਦੀ ਕੋਈ ਨੰਬਰ ਪਲੇਟ ਨਹੀਂ ਸੀ ਬੈਕ ਸਾਈਡ ਤੇ। ਫਿਰ ਵੀ ਸਾਡੇ ਹੁੰਦੇ ਹੋਏ ਵੀ ਫਾਇਰਿੰਗ ਕਰਦਾ ਹੋਇਆ ਕਾਲਜ ਦੇ ਗੇਟ, ਪਹਿਲੇ ਨੰਬਰ ਗੇਟ 'ਚ ਐਂਟਰ ਕੀਤਾ ਤੇ ਉਹਨੇ ਅੰਨ੍ਹੇਵਾਹ ਗੋਲੀ ਚਲਾਤੀ। ਉਹ ਸਾਡੇ ਇੱਕ ਪੀਅਨ ਦੇ ਲੱਤ 'ਚ ਲੱਗੀ ਵੀ ਹੈ, ਜਿਹਨੂੰ ਹੁਣ ਬੱਤੀ 'ਚ ਰੈਫਰ ਕੀਤਾ, ਕੋਈ ਗੋਲੀ ਸ਼ਾਇਦ ਅੰਦਰ ਰਿਟੇਨ ਕਰਤੀ ਹੈ ਤੇ ਬਾਕੀ ਸਾਰਾ ਇਨਵੈਸਟੀਗੇਸ਼ਨ ਪੁਲਿਸ ਕਰ ਰਹੀ ਹੈ। ਬੜੀ ਮੌਕੇ ਤੇ ਪੁਲਿਸ ਪਹੁੰਚੀ। ਜਿੱਦਾਂ ਹੀ ਮੈਂ ਹਰਦੀਪ ਜੀ ਨੂੰ ਪ੍ਰਧਾਨਾ ਫੋਨ ਕੀਤਾ, ਹੇਮੰਤ ਜੀ ਨੂੰ ਕੀਤਾ, ਸਾਰੇ ਦੋਨੋਂ ਸਾਈਡ ਤੋਂ ਪੁਲਿਸ ਆ ਗਈ, ਉਹ ਆਪਣੀ ਇਨਵੈਸਟੀਗੇਸ਼ਨ ਪੂਰਾ ਕਰ ਰਹੀ।
ਕੁਝ ਕਹਿ ਰਹੇ ਕੋਈ ਬੱਚਿਆਂ ਦੇ ਛਰਰੇ ਵੀ ਲੱਗੇ ਨੇ ਜੀ?
ਨਹੀਂ, ਬੱਚਿਆਂ ਦੇ ਸ਼ਰੇ ਕੋਈ ਨਹੀਂ।
ਇੱਕ ਉਹ ਜਿਹੜੀ ਸਟੂਡੈਂਟ, ਗਰਲ ਸਟੂਡੈਂਟ ਐਡਮਿਟ ਹੈ।
ਨਹੀਂ ਨਹੀਂ, ਉਹਨਾਂ ਦੇ ਸਾਹਮਣੇ ਲੱਗੇ, ਉਹ ਰੋਣ ਲੱਗ ਪਏ ਬੱਚੇ, ਅਦਰਵਾਈਜ਼ ਐਸਾ ਕੁਝ ਨਹੀਂ।
ਜਿਸ ਤਰ੍ਹਾਂ ਹਰ ਮਾਂ-ਬਾਪ ਦਾ ਇਹ ਹੁੰਦਾ ਕਿ ਉਹ ਆਪਣੇ ਸੇਫ ਮਾਹੌਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਜੀ।
ਜੀ।
ਆਪਣੇ ਕਾਲਜ 'ਚ ਪਹਿਲਾਂ ਵੀ ਇੱਦਾਂ ਦੀਆਂ ਘਟਨਾਵਾਂ ਹੋਈਆਂ, ਸ਼ਰੇਆਮ ਤਲਵਾਰਾਂ ਨਾਲ ਤਲ ਨਹੀਂ, ਤਲਵਾਰਾਂ ਨਾਲ ਮੁੰਡਾ ਵੱਢਤਾ ਸੀਗਾ ਇੱਥੇ ਜੀ।
ਨਹੀਂ, ਪਹਿਲਾਂ ਕਦੀ ਨਹੀਂ ਹੋਈਆਂ। ਮੈਨੂੰ ਮੈਨੂੰ ਸਰ ਇਕੱਤੀ ਇਅਰ ਹੋ ਗਏ ਮੇਰੇ। ਨਹੀਂ, ਉਹ ਇਕੱਤੀ ਇਅਰ ਤੋਂ ਪਹਿਲਾਂ, ਚੌਂਤੀ ਸਾਲ ਪਹਿਲਾਂ ਦੀ ਗੱਲ ਹੈ।
ਪਹਿਲਾਂ ਹੋਈ ਹੈ ਜੀ। ਸਰ, ਸੱਤ ਅੱਠ ਸਾਲ ਪਹਿਲਾਂ ਦੀ ਗੱਲ ਹੈ ਜੀ। ਅ, ਰਾਜ ਕਮਲ ਮੁੰਡਾ
ਨਹੀਂ ਨਹੀਂ, ਸੱਤ ਬਾਤ ਕੋਈ ਨਹੀਂ।
ਸਰ, ਤੁਸੀਂ ਇੱਦਾਂ ਦੀਆਂ ਘਟਨਾਵਾਂ ਨੂੰ ਕਿੱਦਾਂ ਦੇਖਦੇ ਹੋ?
ਸੀਗਾ ਜੀ।
ਬੱਚੇ ਲਈ ਕੀ?
ਇਹ ਤਾਂ ਦੇਖੋ, ਆਪਾਂ ਬਹੁਤ ਸਖਤੀ ਨਾਲ ਨਜਿੱਠਣਾ ਹੈ।
ਤੁਸੀਂ ਇਹਨੂੰ ਇਸ ਤਰ੍ਹਾਂ ਆਪਾਂ ਕਿੰਨੀ ਸੰਜੀਦਗੀ ਨਾਲ ਦੇਖਦੇ ਆ। Not only ਮੈਂ ਐਜ਼ ਅ ਪ੍ਰਿੰਸੀਪਲ, ਮੇਰੇ ਸਾਰੇ ਸਟਾਫ ਦੇ ਦੇਖੋ ਬੈਠੇ ਆ। ਮੈਨੇਜਮੈਂਟ ਨੂੰ ਜਦੋਂ ਹੀ ਪਤਾ ਲੱਗ ਗਿਆ, ਸਾਰੀ ਮੈਨੇਜਮੈਂਟ ਸਾਰੀ ਜਦੇ ਹੀ ਪਹੁੰਚ ਗਈ ਹੈ ਔਰ ਸ਼ਹਿਰਦਾਰ ਸਾਰੇ ਆਪਾਂ ਇਹਨੂੰ ਬੜੇ ਹੀ ਸਖਤੀ ਨਾਲ ਡੀਲ ਕਰ ਰਹੇ ਆ ਔਰ ਸਾਡੇ ਨਾਲ ਅਥਾਰਟੀ ਜਿਹੜੀ ਪੁਲਿਸ ਅਥਾਰਟੀ, ਉਹ ਵੀ ਨਾਲ ਸਾਡੇ ਨਾਲ ਖੜੀ।
ਪ੍ਰਿੰਸੀਪਲ ਜੀ, ਇਹ ਜਿੱਦਾਂ ਪੁਲਿਸ ਦੇ ਬਾਵਜੂਦ, ਜੇ ਪੁਲਿਸ ਦੇ ਇਨਸਪਾਈਟ ਆਫ ਪੁਲਿਸ, ਤੁਹਾਡੇ ਕਾਲਜ ਦੀ ਕੀ ਸਿਕਿਉਰਿਟੀ ਆਪਣੀ?
ਨਹੀਂ, ਸਾਡੇ ਕੋਲ ਸਿਕਿਉਰਿਟੀ ਦੇਖੋ, ਅ, ਕੈਮਰੇ ਲੱਗੇ ਹੋਏ ਸਾਡੇ ਕੋਲ ਸੋਲਾਂ ਟਾਈਪ ਦੇ ਕੈਮਰੇ ਆਪਾਂ ਸਾਰੇ ਕਲੂ ਪੁਲਿਸ ਨੂੰ ਆਪਾਂ ਦਿੱਤੇ ਆ ਤੇ ਬਾਕੀ ਸਾਰੇ ਪ੍ਰੋਫੈਸਰ ਸਾਡੇ ਪ੍ਰੋਕਟੋਰੀਅਲ ਡਿਊਟੀ ਤੇ ਹੁੰਦੇ, ਕਿਉਂਕਿ ਦੇਖੋ ਇੱਕ ਕਾਈਂਡ ਆਫ ਇੰਸਟੀਟਿਊਸ਼ਨ ਹੈ, ਪ੍ਰੋਫੈਸਰ ਤੇ ਸਟੂਡੈਂਟ ਸ਼ਰਮ ਦਾ ਹੀ ਹੁੰਦਾ, ਪਰਦਾ ਹੀ ਹੁੰਦਾ। ਪ੍ਰੋਫੈਸਰ ਵੀ ਖਾਲੀ ਪੀਰੀਅਡਾਂ 'ਚ ਘੁੰਮਦੇ ਰਹਿੰਦੇ ਆ ਤੇ ਕਦੀ ਕੋਈ ਦਿੱਕਤ ਨਹੀਂ ਆਈ ਇਸ ਤਰ੍ਹਾਂ।
ਇਹਦਾ ਕਾਰਨ ਕੀ ਹੈ ਜੀ ਗੋਲੀ ਚੱਲਣ ਦਾ ਕੀ ਹੈ?
ਕਾਰਨ ਹੁਣ ਸਰ ਇਨਵੈਸਟੀਗੇਸ਼ਨ ਹੋ ਰਹੀ ਹੈ, ਪਤਾ ਲੱਗ ਜਾਊਗਾ, ਇੱਕ ਦੋ ਦਿਨ ਦੇ ਵਿੱਚ ਕਲੀਅਰ ਹੋ ਜਾਊਗਾ ਸਰ ਤੁਹਾਨੂੰ।
ਠੀਕ ਹੈ, thank.
ਬੱਚਿਆਂ ਦੀ ਸੇਫ ਸਾਈਡ ਲਈ ਨਵੀਂ ਪ੍ਰਾਇੋਰਟੀ ਕੀ ਅ, ਕਰੋਗੇ ਅਗਲੀ?
ਨਵੀਂ ਪ੍ਰਾਇਰਟੀ ਆਪਾਂ ਬੈਠੇ ਆ ਸਰ, ਤੁਹਾਡੇ ਤੋਂ ਹੁਣ ਬਾਅਦ ਨਾਲ ਹੀ ਮੀਟਿੰਗ ਕਰਨੀ ਆਪਾਂ, ਹੋਰ ਕੈਮਰੇ ਸੋਲਾਂ ਦੀ ਬਜਾਏ ਵੀ ਵਧਾਣੇ ਆ। ਸਾਡੇ ਸਿਕਿਉਰਿਟੀ ਗਾਰਡ ਉਹੀ ਹੁਣੇ ਸਾਡੀ ਮੈਨੇਜਮੈਂਟ ਨੇ ਵੀ ਕਹਿ ਕੇ ਹਟੇ ਆ ਕਿ ਵੀ ਆਪਾਂ ਤੁਸੀਂ ਐਕਸ ਸਰਵਿਸਮੈਨ ਇੱਥੇ ਆਪਾਂ ਅ, ਇੱਕ ਪ੍ਰੋਪਰ ਯੂਨੀਫਾਰਮ ਸਿਕਿਉਰਿਟੀ ਵਾਲਾ ਰੱਖੀਏ, ਨਾ ਕਿ ਕੋਈ ਆਪਾਂ ਇੱਕ ਸਿੰਪਲ ਸਿਵਲ ਵਾਲਾ।
ਕੈਮਰੇ ਦੀ ਬਜਾਏ ਕੋਈ ਸਿਕਿਉਰਿਟੀ ਗਾਰਡ, ਜਿੱਦਾਂ ਹੋਰ ਮੈਨੇਜਮੈਂਟ ਦੇ ਸਿਕਿਉਰਿਟੀ।
ਕੀ ਪੁਲਿਸ ਡਿਪਾਰਟਮੈਂਟ ਵੱਲੋਂ ਕੋਈ ਫੋਰਸ ਵੀ ਦਿੱਤੀ ਗਈ ਹੈਗੀ ਕਾਲਜ ਨੂੰ?
ਨਹੀਂ, ਉਹ ਆਪਾਂ ਇਹਨਾਂ ਨੂੰ ਲਿਖ ਕੇ ਦਿੱਤਾ ਹੈ, ਜਿੱਦਾਂ ਹੀ ਸੈਸ਼ਨ ਸ਼ੁਰੂ ਹੁੰਦਾ ਹਮੇਸ਼ਾ ਲਿਖ ਕੇ ਦਿੰਦਾ, ਇਸ ਵਾਰ ਵੀ ਲਿਖ ਕੇ ਦਿੱਤਾ ਤੇ ਕਿਉਂਕਿ ਹਾਲੇ ਸੈਸ਼ਨ ਪ੍ਰੋਪਰ ਇੱਕ ਦੋ ਦਿਨ ਆ, ਸੋਮਵਾਰ ਤੋਂ ਪਰਸੋਂ ਤੋਂ ਹੀ ਬੇਸਿਕਲੀ ਸ਼ੁਰੂ ਹੋਏਗਾ, ਹਾਲੇ ਤੱਕ ਤਾਂ ਐਡਮਿਸ਼ਨ ਹੀ ਸੀ ਸਰ।
ਕੀ ਕੀ ਤੁਸੀਂ ਮੰਨਦੇ ਹੋ ਪ੍ਰਸ਼ਾਸਨ ਦੀ ਇਹਦੇ ਵਿੱਚ ਅਣਗਹਿਲੀ, ਜਦ ਲਿਖਣ ਦੇ ਬਾਵਜੂਦ ਵੀ ਜਾਣੀ ਕਿੱਥੇ ਪੁਲਿਸ ਮੌਜੂਦ ਨਹੀਂ ਹੈਗੀ?
ਅਹ ਨਹੀਂ, ਐਸਾ ਹੋ ਥੋੜਾ ਜਿਹਾ ਹੈ, ਪਰ ਇੰਨੀ ਮੈਂ ਅਣਗਹਿਲੀ ਵੀ ਨਹੀਂ ਕਹਿ ਸਕਦਾ ਕਿ ਜਿੱਦਾਂ ਹੀ ਮੈਂ ਇਹਨਾਂ ਨੂੰ ਕਾਲ ਕੀਤੀ ਕਿ ਇਦਾਂ ਦਾ ਇਨਸੀਡੈਂਟ ਹੈਪਨ ਹੋ ਗਿਆ ਇੱਥੇ, ਇਹਨਾਂ ਨੇ ਬੜੀ ਮਤਲਬ ਵਿਦਇਨ ਥ੍ਰੀ ਮਿੰਟ ਸਾਰੇ ਪਹੁੰਚ ਗਏ ਦੋਨੋਂ।
ਜੀ
ਹਾਂਜੀ।
ਕੀ ਐਕਸੀਡੈਂਟ ਹੋਇਆ ਮੈਮ ਜੀ ਕੋਈ?
ਅੱਜ ਹੀ ਅਰਾਊਂਡ ਪੌਣੇ ਦੋ ਦੇ ਕਰੀਬ ਸਾਨੂੰ ਰਿਪੋਰਟ ਹੋਇਆ ਹੈ ਕਿ ਏਐਸ ਕਾਲਜ ਜਿਹੜਾ ਸਮਰਾਲਾ ਰੋਡ ਤੇ ਹੈ, ਪੁਲਿਸ ਸਟੇਸ਼ਨ ਸਰਦਰ ਦੇ ਏਰੀਆ 'ਚ ਪੈਂਦਾ, ਉੱਥੇ ਇੱਕ ਗ੍ਰੇ ਕਲਰ ਦੀ ਸਿਲ ਸਵਿਫਟ ਗੱਡੀ ਆਈ, ਉਹਦੇ 'ਚ ਚਾਰ ਅਰਾਊਂਡ ਚਾਰ ਦੇ ਕਰੀਬ ਨੌਜਵਾਨ ਦੱਸ ਰਹੇ, ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਹੈਗੀ ਤੇ ਅ, ਮੌਕੇ ਤੇ ਇਮੀਡੀਏਟਲੀ ਮੇਰੇ ਜਿਹੜੇ ਐਸਐਚਓ, ਡੀਐਸਪੀ Khanna, ਐਸਪੀਡੀ, ਡੀਐਸਪੀਡੀ, ਸੀਆਈ ਇੰਚਾਰਜ ਸਾਰੇ ਆ ਗਏ ਸੀਗੇ ਤੇ ਸਾਨੂੰ ਸੀਸੀਟੀਵੀ ਫੁਟੇਜ ਥੋੜੀ ਬਹੁਤ ਹਲੇ ਮਿਲੀ ਹੈ ਤੇ ਇਸ ਦੇ ਬਿਹਾਫ ਤੇ ਥੋੜਾ ਬਹੁਤ ਆਇਡੈਂਟੀਫਾਈ ਵੀ ਹੋ ਗਿਆ ਔਰ ਕੁਝ ਇਹਨਾਂ ਦੇ ਲੋਕਲ ਕਾਲਜ ਦੇ ਵੀ ਬੱਚੇ ਜਿਹੜੇ ਹੈਗੇ ਉਹ ਆਇਡੈਂਟੀਫਾਈ ਹੋ ਗਏ। ਤਾਂ ਸਾਡੀ ਸਾਰੀ ਟੀਮਾਂ ਲੱਗ ਗਈਆਂ ਜੀ, ਬਹੁਤ ਜਲਦੀ ਅਸੀਂ ਇਸ ਕੇਸ ਨੂੰ ਟਰੇਸ ਕਰ ਲਾਂਗੇ।
ਜਿਸ ਤਰ੍ਹਾਂ ਮੈਮ ਰੂਮਰਸ ਨੇ ਗੈਂਗ ਵਾਰ ਜਾਂ ਸਟੂਡੈਂਟ ਵਾਰ, ਇਸ ਤਰ੍ਹਾਂ ਦਾ ਕੋਈ ਸਾਹਮਣੇ ਆਇਆ ਜੀ?
ਦੇਖੋ ਜੀ, ਦੋ ਸਟੂਡੈਂਟਸ ਤਾਂ ਇਹਨਾਂ ਦੇ ਕਾਲਜ ਦੇ ਡੈਫੀਨਿਟਲੀ ਆਇਡੈਂਟੀਫਾਈ ਹੋਏ ਆ, ਬਾਕੀ ਗੈਂਗ ਵਾਰ ਵਾਲਾ ਐਂਗਲ ਅਸੀਂ ਅ, ਇੱਕ ਵਾਰੀ ਕ੍ਰੈਕ ਹੋ ਜਾਏ ਕੇਸ ਫੇਰ ਹੀ ਦੱਸ ਸਕਦੇ ਹਾਂ।
ਕੋਈ ਇੰਜਰੀ ਵੀ ਹੋਈ ਮੈਮ?
ਇੱਕ ਫੁਟੇਜ ਦੇ ਵਿੱਚ ਜੀ ਉਹ ਪੈਟਰੋਲ ਪੰਪ ਤੇ ਵੀ ਪਿਸਟਲ ਕੱਢ ਰਿਹਾ ਕੋਈ, ਉੱਥੇ ਵੀ ਕੋਈ ਵਾ
ਹਾਂ, ਇਸ ਤੋਂ ਬਾਅਦ ਹੀ ਪਤਾ ਲੱਗਿਆ ਕਿ ਜੀ ਇਸ ਤੋਂ ਬਾਅਦ ਇਹ ਸਮਰਾਲਾ ਰੋਡ ਵੱਲ ਗਏ ਸੀਗੇ ਤੇ ਇੱਕ ਜਿਹੜਾ ਬਰਦਾਲਾ ਚੌਂਕੀ 'ਚ ਇੱਕ ਪੈਟਰੋਲ ਪੰਪ ਆਉਂਦਾ, ਉੱਥੇ ਵੀ ਸਾਨੂੰ ਉਸ ਤੋਂ ਬਾਅਦ ਰਿਪੋਰਟ ਹੋਇਆ ਕਿ ਜਿਹੜਾ ਕਰਿੰਦਾ ਸੀ ਪੈਟਰੋਲ ਪੰਪ ਦਾ, ਉਹਦੇ ਤੋਂ ਵੀ ਉਹਨਾਂ ਨੇ ਕੈਸ਼ ਖੋਹ ਲਿਆ। ਸੋ ਹੋਪਫੁਲੀ ਦੋਨੋਂ ਕੇਸਿਸ ਟਰੇਸ ਹੋ ਜਾਣਗੇ, ਇੱਕ ਬੰਦਾ ਤਾਂ ਆਇਡੈਂਟੀਫਾਈਡ ਹੀ ਹੈ ਸਾਡੇ ਕੋਲ।
ਇੰਜਰਡ ਕਿੰਨੇ ਹੋਏ ਨੇ? ਕੋਈ ਸਟੂਡੈਂਟ ਦੇ ਵੀ ਲੱਗੇ ਕੋਈ?
ਇੱਕ ਤਾਂ ਜੀ ਇਹਨਾਂ ਦਾ ਪੀਐਨ ਹੈ ਜਿਹੜਾ ਕਾਲਜ ਦਾ, ਉਹ ਇੰਜਰ ਹੋਇਆ, ਉਹਨੂੰ ਬੱਤੀ ਸੈਕਟਰ ਚੰਡੀਗੜ੍ਹ ਰੈਫਰ ਕਰ ਦਿੱਤਾ ਹੈ। ਉਸ ਤੋਂ ਇਲਾਵਾ ਦੱਸ ਰਹੇ ਕਿ ਇੱਕ ਜਿਹੜਾ ਲੜਕਾ ਹੈ ਦੂਜਾ ਇਹਨਾਂ ਦੇ ਕਾਲਜ ਦਾ, ਉਹਦੇ ਵੀ ਥੋੜੀ ਬਹੁਤ ਸੱਟ ਲੱਗੀ।
ਮੇਨ ਕਾਰਨ ਕੀ ਹੈ ਜੀ?
ਕਾਰਨ ਤਾਂ ਜੀ ਇੱਕ ਵਾਰ ਆਇਡੈਂਟੀਫਾਈ ਹੋ ਜਾਏ, ਕਿਉਂਕਿ ਇੱਥੇ ਤਾਂ ਲੋਕਲੀ ਤਾਂ ਬੱਚੇ ਤਾਂ ਕੁਝ ਨਹੀਂ ਦੱਸ ਰਹੇ ਕਿ ਕੋਈ ਇਹਨਾਂ ਦੀ ਪਰਸਨਲ ਰੰਜਿਸ਼ ਸੀ ਜਾਂ ਕੀ ਹੈ। Once the case is trace ਤਾਂ ਹੀ ਦੱਸ ਸਕਦੇ ਕੀ ਕਾਰਨ ਹੈ।
ਠੀਕ ਹੈ ma'am, thank you.
Thank you.
Khanna ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।